जिले में बीती रात हुई बारिश ने प्रशासन द्वारा कराए जा रहे विकास कार्यों पर रोक लगा दी है। लोगों के घरों और बहुत सारे सामान क्षतिग्रस्त हो गए हैं। उन्होंने समय समय पर प्रशासन और विधायकों से गांव में पानी निकासी की व्यवस्था करने की मांग की, लेकिन किसी ने इस ओर ध्यान नहीं दिया, जिसका परिणाम यह हुआ कि लोगों को बारिश का पानी झेलना पड़ा। बीती रात हुई बारिश से लोगों के घरों में पानी घुस गया है और लोगों का काफी सामान भी क्षतिग्रस्त हो गया है कि हर साल बारिश से होने वाले इस नुकसान से गांव के लोगों को बचाया जा सके।
ਮੇਲ ਸਿੰਘ ਉਰਫ ਕਾਕਾ, ਮੁਤਫਰਕਾ। ਬਾਰਿਸ਼ ਤੁਹਾਡੇ ਸਾਹਮਣੇ ਇਹ ਦੇਖ ਲਓ, ਇੱਥੇ ਤਕਰੀਬਨ ਸਾਡੇ ਅੰਦਰਾਂ ਫੁੱਟ ਫੁੱਟ ਪਾਣੀ ਵੜਿਆ, ਜਿਹੜਾ ਇੰਨਾ ਨੁਕਸਾਨ ਹੋ ਚੁੱਕਿਆ ਵੀ ਇਹਨੂੰ ਕਹਿ ਨਹੀਂ ਸਕਦਾ ਕੁਝ ਵੀ। ਹੁਣ ਜੋ ਸਾਡੇ ਇੱਥੇ ਰੱਖਣ ਰਖਾਉਣ ਦਾ ਹੈਗਾ ਆਪਣਾ, ਦੇਖੋ ਲਓ ਵੀ ਅੰਦਰ ਬੈੱਡਾਂ ਦੇ ਵਿੱਚ ਵੀ ਪਾਣੀ ਵੜ ਗਿਆ, ਉਹਦੇ ਬਿਸਤਰੇ ਵੀ ਗਿੱਲੇ, ਸਾਡੇ ਰਜਾਈਆਂ ਹੋ ਗਈਆਂ। ਨਾਲੇ ਉਹਦੇ ਪਰਲੇ ਕਮਰੇ 'ਚ ਉੱਥੇ ਜਿਹੜਾ ਸਟੋਰ ਬਣਾਇਆ, ਉੱਥੇ ਵੀ ਪਾਣੀ ਤਕਰੀਬਨ ਇੱਕ ਇੱਕ ਫੁੱਟ ਜਿਹੜਾ ਡਰਮਾਂ ਨੂੰ ਸੂਹ ਗਿਆ। ਤੇ ਕਣਕਾਂ ਵੀ ਸਾਨੂੰ ਹੁਣ ਸੁਕਾਉਣ ਦਾ ਮੌਕਾ ਮਿਲੇਗਾ ਤਾਂ ਸੁਕਾਵਾਂਗੇ, ਅਦਰਵਾਈਜ਼ ਖਰਾਬ ਹੀ ਹੈ। ਬਾਹਰ ਡੰਗਰ ਰੱਖੇ ਆ ਜਿਹੜੇ, ਉਹਨਾਂ ਦਾ ਵੀ ਬੁਰਾ ਹਾਲ ਹੈ। ਤੇ ਬਾਕੀ ਪ੍ਰਸ਼ਾਸਨ ਨੂੰ ਅਸੀਂ ਕਈ ਵਾਰਾਂ ਕਹਿ ਚੁੱਕੇ ਹਾਂ, ਲੇਕਿਨ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਜਿਹੜਾ ਵੀ ਮੰਤਰੀ ਕੋਲ ਜਾਂ ਕੋਈ ਆਉਂਦਾ ਹੈ, ਐਮਐਲਏ ਆਉਂਦੇ ਆ, ਕੋਈ ਐਮਐਲਏ ਆਉਂਦਾ ਜਾਂ ਮੰਤਰੀ ਆਉਂਦਾ, ਕੋਈ ਵੀ ਹਾਂਜੀ ਕਰਦੇ ਆ, ਕੰਮ ਕੋਈ ਸਾਡਾ ਕਰਾਉਂਦਾ ਹੈ ਨਹੀਂ ਹੈ। ਤੇ ਹੁਣ ਸਾਡੇ ਸਰਪੰਚ ਸਾਹਿਬ ਆ ਨੇ, ਇਹਨਾਂ ਨੂੰ ਮੈਂ ਕਈ ਵਾਰਾਂ ਕਿਹਾ, ਜੇ ਪਹਿਲਾਂ ਬਣੇ ਸੀ ਤਾਂ ਉਹਨਾਂ ਨੂੰ ਵੀ ਕਿਹਾ, ਜੇ ਦੂਜਿਆਂ ਨੂੰ ਕਿਹਾ ਤਾਂ ਉਹਨਾਂ ਨੂੰ ਵੀ ਕੁਛ ਨਹੀਂ ਕਰਦੇ, ਹਾਮੀ ਭਰਦੇ ਆ ਪਰ ਅੱਗੇ ਕਾਰਵਾਈ ਕਾਰਵਾਈ ਕੋਈ ਨਹੀਂ ਕਰਦਾ। ਗੌਰਮੈਂਟ ਕਹਿੰਦੀ ਫੈਸਲਾ ਤੁਹਾਨੂੰ ਸਾਰਿਆਂ ਨੂੰ ਫੈਸਿਲਿਟੀਆਂ ਦੇਵਾਂਗੇ। ਗੌਰਮੈਂਟ ਫੈਸਿਲਿਟੀ ਦਿੰਦੀ ਹੈ, ਪਤਾ ਨਹੀਂ ਉਹ ਦਿੰਦੀ ਹੈ ਤੇ ਇਹ ਨਹੀਂ ਜਾਂਦੇ ਲੈਣ ਹੁਣ, ਜਾਂ ਵੀ ਹੁਣ ਕਹਿੰਦੇ ਹੋਣੇ ਕੋਈ ਸਾਡੀ ਅਸੀਂ ਵੀ ਚੱਲੀ, ਤੇ ਜੇ ਅਸੀਂ ਇਕੱਲੇ ਇਕੱਲੇ ਨੇ ਪ੍ਰਸ਼ਾਸਨ ਕੋਲ ਜਾਣਾ ਤਾਂ ਫਿਰ ਮੈਂਬਰ ਸਰਪੰਚ ਚੁਣਨ ਦਾ ਫਾਇਦਾ ਹੀ ਕੀ ਹੈ? ਮੇਰੇ ਹਿਸਾਬ ਨਾਲ ਤਾਂ ਸਾਡਾ ਘੱਟੋ ਘੱਟ ਨੁਕਸਾਨ ਹੈ ਇਸ ਵੇਲੇ ਨਾਰਮਲ ਲਾ ਲਓ ਤੁਸੀਂ, ਜਿੱਦਾਂ ਹੁਣ ਦਾਣੇ ਦੂਣੇ ਸਾਡੇ ਭਿੱਜੇ ਆ, ਅੰਦਰਾਂ ਬੈੱਡਾਂ ਖਰਾਬ ਹੋ ਗਏ ਆ, ਪੰਜਾਹ ਸੱਠ ਹਜ਼ਾਰ ਰੁਪਏ ਦਾ ਨਾਰਮਲ ਹੈ, ਕਿਉਂਕਿ ਬੈੱਡਾਂ ਦੀ ਪਲਾਈਆਂ ਸੜ ਗਈਆਂ, ਦਾਣੇ ਜਿਹੜੇ ਗਿੱਲੇ ਹੋਏ ਉਹ ਬੇਕਾਰ ਹੋ ਜਾਣੇ ਆ। ਇੱਥੇ ਪਾਣੀ ਦਾ ਨਿਕਾਸ ਨਹੀਂ ਹੈ ਜੀ। ਸੜਕ ਸਾਡੀ ਉੱਚੀ ਕੀਤੀ ਗਈਆਂ ਨੇ ਤੇ ਨਾਲੇ ਬਣਾਏ ਨਹੀਂ ਗਏ। ਤੇ ਜੇ ਸਰਪੰਚ ਨੂੰ ਕਹਿੰਦੇ ਕੋਈ ਥੋੜ੍ਹਾ ਮਾੜਾ ਮਾੜਾ ਮੋਟਾ ਸੀਵਰੇਜ ਦੇ ਨਾਲ ਅਟੈਚ ਕਰਾ ਦਿਓ, ਉਹ ਵੀ ਨਹੀਂ ਕਰਾਉਂਦੇ। ਡਿਫੈਂਸ ਰੋਡ ਤੋਂ ਲੈ ਕੇ ਤੇ ਆਪਣਾ ਮਾਧੋਪੁਰ ਤੱਕ ਬਣਾਇਆ।
ਜਦੋਂ ਬਣਾਇਆ ਸੀ ਨਿਕਾਸੀ ਵਗੈਰਾ?
ਉਦੋਂ ਸ- ਇੱਥੇ ਜਿਹੜਾ ਠੇਕੇਦਾਰ ਆਇਆ ਸੀ, ਉਹਨਾਂ ਦੇ ਮੁਨਸ਼ੀ ਇੱਥੇ ਜਦੋਂ ਕੰਮ ਲੱਗਾ, ਉਹਨਾਂ ਨੂੰ ਅਸੀਂ ਕਹਿੰਦੇ ਰਹੇ ਹਾਂ ਕਿ ਨਾਲਾ, ਤੇ ਉਹਨਾਂ ਨੇ ਸਾਨੂੰ ਇਹਨਾਂ ਸਾਨੂੰ ਦਿਲਾਸਾ ਦਿੱਤਾ ਵੀ ਸਾਨੂੰ ਸੜਕ ਕਲੀਅਰ ਕਰ ਲੈਣ ਦਿਓ, ਉਹਦੇ ਬਾਅਦ ਅਸੀਂ ਨਾਲਾ ਵੀ ਬਣਾਉਣਾ। ਲੇਕਿਨ ਅੱਜ ਦਿਨ ਤੱਕ ਨਾਲਾ ਨਹੀਂ ਬਣਿਆ, ਕਿਉਂਕਿ ਪਿੱਛੇ ਪਿੱਛੇ ਮੁੰਡਾ ਹੈਗਾ ਆਪਣਾ ਥਰਿਆਲ ਚੌਂਕ ਦੇ ਲਾਗੇ ਚਰਨਦਾਸ ਜੀ, ਜੋ ਮੈਨੇਜਰ ਹੈਗੇ, ਜਿਹੜੇ ਬੈਂਕ ਮੈਨੇਜਰ ਰਿਟਾਇਰ ਹੋਏ ਆ, ਉਹਨਾਂ ਨੇ ਵੀ ਪਿੱਛੇ ਭਰਥੂ ਪਾਇਆ ਸੀ, ਰਖਵਾਇਆ ਹੀ ਕੰਮ ਤੇ ਪਹਿਲੇ ਨਾਲੇ ਦਾ ਨਿਕਾਸ ਕਰੋ। ਉਹਨਾਂ ਨੂੰ ਵੀ ਦਮ ਦਿਲਾਸਾ ਦੇ ਕੇ ਨਾਲਾ ਉੱਥੇ ਵੀ ਹੈ ਨਹੀਂ ਬਣਿਆ ਤੇ ਸਾਡੇ ਵੀ ਹੈ ਨਹੀਂ ਬਣਿਆ।
ਕੀ ਨਾਮ ਹੈ ਠੇਕੇਦਾਰ ਦਾ?
ਠੇਕੇਦਾਰ ਦਾ ਨਾਮ ਜੀ ਆਪਣਾ ਅਸੀਂ ਤੇ ਇਹੀ ਕਹਿੰਦੇ ਵੀ ਪਾਣੀ ਦਾ ਨਿਕਾਸ ਹੋ ਜਾਏ ਤੇ ਬਾਕੀ ਹੋਰ ਕੋਈ ਸਾਨੂੰ ਮਾਲਕ ਦੀ ਤੰਦਰੁਸਤੀ ਚਾਹੀਦੀ ਇਸ ਮਾਲਕ ਤਰਫੋਂ। ਸਾਨੂੰ ਦੇਣਾ ਤੇ ਕਿਸੇ ਨੇ ਕੀ ਹੈ, ਚਲੋ ਅਸੀਂ ਆਪਣੀ ਦਿਹਾੜੀ ਸਾਡੀ ਲੱਗ ਜਾਂਦੀ ਹੈ, ਟਾਈਮ ਨਾਲ ਲਾ ਲਈਦੀ ਆਪੇ ਉੱਠ ਕੇ ਤੰਦਰੁਸਤੀ ਹੋਵੇ ਤੇ ਉਹ ਸਾਡੀ ਪਾਣੀ ਦਾ ਵਿਕਾਸ ਜਿਹੜਾ ਸਾਨੂੰ ਆਪਾਂ ਇਹਦਾ ਨਿਕਾਸ ਹੋ ਜਾਏ ਤੇ ਅਸੀਂ ਇੰਨਾ ਹੀ ਬੜਾ ਸ਼ੁਕਰਗੁਜ਼ਾਰ ਹਾਂ।
ਹਾਲਾਤ ਹੀ ਇੱਦਾਂ ਹੈ ਜੀ, ਇਹ ਸਰਪੰਚੀਆਂ ਦਾ ਨੁਕਸਾ ਜੀ। ਅੱਜ ਤੋਂ ਦਸ ਵੀਹ ਸਾਲ ਪਹਿਲੇ ਗਲੀਆਂ ਬਣੀਆਂ ਹੋਈਆਂ, ਮਾਸਟਰ ਫਕੀਰ ਚੰਦ ਨੇ ਬਣਾਈ ਸੀ ਜਾਂ ਵਿਨੋਦ ਨੇ ਬਣਾਈ ਸੀ। ਉਸ ਬਾਅਦ ਕਾਂਗਰਸ ਦੀ ਸਰਕਾਰ ਆਈ ਹੈ, ਸਰਪੰਚ ਮੁਤਫਰਕਾ ਪ੍ਰੇਮ ਸਿੰਘ ਔਰ ਇਹਨਾਂ ਦੇ ਇਹਨਾਂ ਦੀ ਬਹੁਤ ਗਰੰਟਾਂ ਆਈਆਂ। ਇਹਨਾਂ ਦੇ ਵੱਲੋਂ ਨਾਲਾ ਬਣਾਉਣਾ, ਕਹਿੰਦੇ ਪੀਡਬਲਯੂਡੀ ਦੇ ਅੰਦਰ ਹੈ, ਇਹ ਸੜਕ ਦੇ ਅੰਦਰ ਹੈ ਨਹੀਂ। ਅੱਜ ਹਾਲਾਤ ਇਹ ਦੇਖੋ, ਲੋਕਾਂ ਦੇ ਘਰ ਡੁੱਬੇ ਪਏ। ਇਹਨਾਂ ਨੂੰ ਜੇ ਵੋਟ ਲੈਣ ਆਏ, ਇਹਨਾਂ ਨੇ ਕਾਲਾ ਝੰਡਾ ਦਿਖਾਈ ਜਾਂਦੇ, ਮੂੰਹ ਕਾਲੇ ਕਰੀਏ, ਜੁੱਤੀ ਨੇ ਹਾਰ ਪਈ ਹੈ। ਇਸ ਪਿੰਡ ਦੇ ਮੋਹ ਫਰਕੇ ਜੋ ਅਸੀਂ ਕੱਢਾਂਗੇ ਆਪੇ ਅੰਦਰ ਵੜ ਕੇ। ਇਹਦੇ ਘਰ ਨਹੀਂ ਜਾਣਾ ਨਾ, ਕਿਸੇ ਦੀ ਨਹੀਂ ਪੁੱਛਣੀ ਹੈ, ਕੁਛ ਨਹੀਂ ਹੈ ਨਾ। ਇਹ ਵੋਟ ਲੈਣ ਆ ਜਾਣਾ ਨਾ ਬਸ। ਕੋਈ ਨਹੀਂ ਆਇਆ ਜੀ ਇੱਥੇ, ਕੋਈ ਮਾ ਕੋਈ ਆਇਆ ਨਹੀਂ ਹੈ, ਮੋਹਤਬਰ ਕੋਈ ਨਹੀਂ ਆਇਆ। ਔਰ ਪੁਰੀ ਸਾਹਿਬ ਇੱਥੇ ਐਮਐਲਏ ਹੈ ਨਰੇਸ਼ ਪੁਰੀ, ਜੇ ਉੱਥੇ ਜਾਈਏ ਉਹ ਕਹਿੰਦੇ ਤੁਹਾਡੇ ਸਰਪੰਚ ਸਾਡੇ ਕੋਲ ਦੇ ਆਂਦੇ ਨਹੀਂ ਇੱਥੇ। ਉਹਨਾਂ ਦਾ ਇਹ ਜਵਾਬ ਹੈ ਨਰੇਸ਼ ਪੁਰੀ ਦਾ। ਉਹਦਾ ਇਹ ਜਵਾਬ ਹੈ, ਕਹਿੰਦਾ ਤੁਹਾਡਾ ਸਰਪੰਚ ਬੇਸ਼ੱਕ ਦੂਈ ਪਾਰਟੀ ਦਾ ਆ, ਦੋਈ ਪਾਰਟੀ ਦਾ ਆ, ਉਹਨਾਂ ਦਾ ਕੰਮ ਚੱਲਦਾ ਹੈ, ਆਮ ਪਾਰਟੀ ਦੇ ਨਹੀਂ ਹੈ ਉਹ ਹੈ, ਲੇਕਿਨ ਪਾਵਰ ਤਾਂ ਹੈ ਨਾ ਉਹਦੇ ਕੋਲ, ਪਾਵਰ ਹੈ। ਉਹ ਕਹਿੰਦੇ ਜੇ ਪੁੱਛੋ ਸਰਪੰਚ ਨੂੰ, ਮੈਨੂੰ ਡੇਢ ਸਾਲ ਹੋਈ ਗਏ ਜੀ ਉੱਥੇ ਸੁਜਾਨਪੁਰ। ਕਿਉਂ ਤੇ ਜਦੋਂ ਇਲੈਕਸ਼ਨ ਆਉਂਦੇ ਤੁਸੀਂ ਚਲ ਜਾਂਦੇ ਹੋ ਉੱਥੇ ਫਟਫਟ ਝੋਲੇ ਲੈ ਕੇ, ਜਿਹੜੇ ਗਰੰਟ ਆਣੀ ਉਹਲੇ ਚਲ ਜਾਣੇ ਆ, ਜਿਹੜੇ ਕੰਮ ਦਾ ਟਾਈਮ ਹੈ ਉਹਲੇ ਜਾਣਾ ਨਹੀਂ ਉੱਥੇ। ਉਹਦਾ ਇਹ ਜਵਾਬ ਹੈ ਨਰੇਸ਼ ਪੁਰੀ ਦਾ। ਉਹਦਾ ਵੀ ਜਵਾਬ ਠੀਕ ਹੈ। ਉਹਦੇ ਕੋਲ ਜਦ ਜਾਂਦੇ ਨੇ ਉਹਨੂੰ ਪਤਾ ਹੀ ਨਹੀਂ ਹੈ ਮੇਰੇ ਘਰ ਕੀ ਹੋ ਰਿਹਾ, ਮੇਰੇ ਪਿੰਡ 'ਚ ਕੀ ਹੋ ਰਿਹਾ, ਉਹਨੂੰ ਕਿੱਦਾਂ ਪਤਾ ਚੱਲੇਗਾ? ਜੇ ਇਹ ਜਾਣਗੇ ਤਾਂ ਪਤਾ ਚੱਲੇਗਾ ਨਾ। ਮੰਗ ਇਹ ਕਰਨਾ ਚਾਹੁੰਦਾ ਜੀ, ਇਸ ਪਿੰਡ ਦਾ ਨਿਕਾਸ ਹੋਣਾ ਚਾਹੀਦਾ, ਗਲੀਆਂ ਦੁਬਾਰਾ ਉੱਚੀਆਂ ਹੋਣੀਆਂ ਚਾਹੀਦੀਆਂ। ਜਿੰਨੀ ਪੂਰਾ ਪਿੰਡ ਦੀ ਦੇਖੋ ਜੀ, ਸਾਰੇ ਪਿੰਡ 'ਚ ਕੰਮ ਕਰਾਇਆ ਜੀ ਉਹਨੂੰ, ਪੂਰੇ ਸਾਈਡ ਕੰਮ ਕਰਾਇਆ, ਇਸ ਸਾਈਡ ਟਾਲੇ ਕਰਾਇਆ ਕੰਮ, ਇੱਧਰ ਸਾਰੇ ਜਿਹੜੀ ਜਿਹੜੀ ਪੰਚਾਇਤ ਹੈ, ਲੇਕਿਨ ਮੁੜ ਫਰਕੇ ਦੇ ਇਹ ਸੜਕ ਦੇ ਕੰਢੇ ਹੈ, ਇੱਕ ਰੁਪਈਆ ਨਹੀਂ ਲਾਇਆ ਉਹਨੂੰ। ਜੇ ਸਾਹਮਣੇ ਕਰੋ ਉੱਥੇ ਅਸੀਂ ਕਹਿੰਦੇ ਜਵਾਬ ਦੇਣੇ ਕਿੱਥੇ ਪੈਸਾ ਲਾਇਆ ਉਹਨਾਂ ਨੇ, ਦੱਸੋ, ਕੋਈ ਪੈਸਾ ਨਹੀਂ ਲਗਾਇਆ।